1 ਮਿੰਟ ਤੇ ਕਰਦੇ ਤਾਂ ਲੋਕ ਇੱਕ ਇੱਕ ਸਕਿੰਟ ਤੇ ਵੀ ਨੇ ਟਰੇਡ, ਉਹ ਚੀਜ਼ਾਂ ਚਲੋ ਆਪਣੇ ਲੈਵਲ ਤੋਂ ਬਾਹਰ ਨੇਗੀਆਂ, ਆਪਾਂ 1 ਮਿੰਟ ਦੀ ਗੱਲ ਕਰਦੇ ਆਂਗੇ। ਚਾਰਟ ਦਾ ਟਾਈਮ ਫਰੇਮ ਆ ਜਿਹੜਾ 1 ਮਿੰਟ ਦਾ ਲਾ ਲਿਆ ਆਪਾਂ ਨੇ। ਹੁਣ ਰਾਤ ਸਾਡੇ ਗਰੁੱਪ ਦੇ ਵਿੱਚ, BC ਦੇ ਵਿੱਚ ਇੱਕ ਮੁੰਡਾ ਦੱਸ ਰਿਹਾ ਸੀ, ਉਹਨੇ 1 ਸਕਿੰਟ ਦੀ ਕੈਂਡਲ ਲਾਈ ਹੋਈ ਸੀ, 2 ਲੱਖ ਰੁਪਏ ਇਨਵੈਸਟ ਕੀਤਾ ਸੀ, 6 ਲੱਖ ਪ੍ਰੋਫਿਟ ਬੁੱਕ ਕਰਿਆ 1 ਸਕਿੰਟ ਦੀ ਕੈਂਡਲ ਤੇ। ਤਿੰਨ ਰਾਤਾਂ ਹੋ ਗਈਆਂ ਤੇ ਦਿਨ ਰਾਤ ਜਾਗਦਾ ਕ੍ਰਿਪਟੋ ਦਾ ਕੰਮ ਉਹ ਕ੍ਰਿਪਟੋ ਦੇ ਵਿੱਚ ਕਰ ਰਿਹਾ ਸੀ, ਆਪਣੇ ਵਾਲੀ ਮਾਰਕੀਟ ਦੇ ਵਿੱਚ ਨਹੀਂ ਸੀ। ਦਿਨ ਰਾਤ ਤਿੰਨ ਰਾਤਾਂ ਹੋ ਗਈਆਂ ਸੀ, ਸੁੱਤਾ ਨਹੀਂ ਸੀ। 6 ਲੱਖ ਰੁਪਇਆ ਬੁੱਕ ਕਰਿਆ ਤਿੰਨ ਰਾਤਾਂ ਦੇ ਵਿੱਚ। ਮੰਨ ਲਓ ਸਕਿੰਟਾਂ ਤੇ ਵੀ ਲੋਕ ਟਰੇਡ ਕਰਦੇ ਨੇਗੇ। ਦੇਖੋ, ਆਪਾਂ 1 ਮਿੰਟ ਦਾ ਚਾਰਟ ਲਾਵਾਂਗੇ ਜੀ, ਆਹ ਵਾਲੀ ਕੈਂਡਲ ਤੇ ਜਿਹੜੀ ਦੀ ਹੁਣ ਆਪਾਂ ਗੱਲ ਕਰ ਰਹੇ ਹਾਂਗੇ। 1 ਮਿੰਟ ਦਾ ਚਾਰਟ ਲਾਉਣ ਤੋਂ ਬਾਅਦ ਉੱਪਰ ਤੁਸੀਂ ਆਉਣਾਗਾ ਇੰਡੀਕੇਟਰ ਵਾਲੇ ਸੈਕਸ਼ਨ 'ਚ। ਇੰਡੀਕੇਟਰ ਵਾਲਾ ਸਾਰਿਆਂ ਨੂੰ ਲਾਉਣਾ ਆਉਂਦਾਗਾ। ਇੱਥੇ ਆਪਾਂ ਇੰਡੀਕੇਟਰ ਲਾਵਾਂਗੇ super trend, super trend indicator ਆ। ਇਸ ਇੰਡੀਕੇਟਰ ਤੇ ਆਪਾਂ ਤਿੰਨ ਵਾਰ ਕਲਿੱਕ ਕਰਾਂਗੇ। ਇਸ ਇੰਡੀਕੇਟਰ ਤੇ ਹੋਊਗਾ ਧਨ ਐਪ ਦੇ ਵਿੱਚ ਹੀ। ਜਿਨ੍ਹਾਂ ਨੇ ਧਨ ਐਪ ਨਹੀਂ ਯੂਜ਼ ਕਰਿਆ, ਉਹ ਲਿੰਕ ਤੋਂ ਜਾ ਕੇ ਵੀਡੀਓ ਡਾਊਨਲੋਡ ਕਰ ਲਿਓ, ਐਪ ਡਾਊਨਲੋਡ ਕਰ ਲਿਓ, ਚੱਲ ਪਊਗਾ, ਕਿਉਂਕਿ ਟ੍ਰੇਡਿੰਗ ਵਿਊ ਤੇ ਤਿੰਨ ਨਹੀਂ ਲੱਗਣੇ। ਧਨ ਐਪ, ਅਪਸਟਾਕ, ਵੀਡੀਓ ਥੱਲੇ ਲਿੰਕ ਪਾਏ ਹੋਏ ਨੇ, ਉਹਨਾਂ ਤੇ ਕਰ ਸਕਦੇ ਹੋ। ਤਿੰਨ ਵਾਰ ਕਲਿੱਕ ਕਰਨਾ, ਜਿਵੇਂ ਹੁਣ ਮੈਂ ਕਰਤਾ 1, 2, 3, ਤਿੰਨ ਵਾਰ ਇਹ ਇੰਡੀਕੇਟਰ ਤੇ ਆਪਣੇ ਕਲਿੱਕ ਕਰਤਾ ਸੁਪਰ ਟ੍ਰੈਂਡ ਤੇ। ਮੈਂ ਹੁਣ ਕੱਟਤਾ। ਦੇਖੋ, ਇੱਥੇ ਤੁਹਾਨੂੰ ਦਿਖਾਈ ਦਿੱਤਾ ਹੋਊ ਵੀ ਤਿੰਨ ਲੱਗ ਗਏ ਇੰਡੀਕੇਟਰ, ਪਰ ਉਰੇ ਚਾਰਟ ਤੇ ਇੱਕੋ ਹੀ ਹੈਗਾ। ਠੀਕ ਹੈ ਜੀ। ਟਰੇਡ ਕਰ ਰਹੇ ਹਾਂ ਆਪਾਂ 1 ਮਿੰਟ ਤੇ ਸਕੈਲਪਿੰਗ ਦੇ ਲਈ। ਸਕੈਲਪਿੰਗ ਦੇ ਲਈ ਪਹਿਲਾਂ ਗੱਲ ਕਰੀਏ, ਜਿਵੇਂ ਤੁਹਾਨੂੰ ਦੱਸਿਆ ਵੀ ਥੋੜੇ ਪੁਆਇੰਟ ਲੈਣੇ ਨੇ, 5-4 ਪੁਆਇੰਟ ਲੈਣੇ ਨੇ, 10 5-7 ਪੁਆਇੰਟ ਬਹੁਤ ਹੁੰਦੇ ਨੇ ਸਕੈਲਪਿੰਗ ਦੇ ਵਿੱਚ। ਹੁਣ ਆਪਾਂ ਕਰਨਾ ਕੀ ਆ, ਪਹਿਲੇ ਇੰਡੀਕੇਟਰ ਦੀ ਸੈਟਿੰਗ ਤੇ ਆਵਾਂਗੇ, ਜਿਹੜਾ ਉੱਪਰ ਦਿਖ ਰਿਹਾ ਤੁਹਾਨੂੰ ਇੱਥੇ। ਪਹਿਲੇ ਇੰਡੀਕੇਟਰ ਦੀ ਸੈਟਿੰਗ ਤੇ ਆਵਾਂਗੇ। ਸੈਟਿੰਗ ਤੇ ਕਲਿੱਕ ਕਰ ਲਿਆ ਮੈਂ, ਇਨਪੁਟ ਦੇ ਵਿੱਚ ਆਵਾਂਗੇ। ਸੈਟਿੰਗ ਦੇ ਵਿੱਚ ਕਲਿੱਕ ਕੀਤਾ, ਇਨਪੁਟ ਤੇ ਆਵਾਂਗੇ। ਲੈਂਥ ਇੱਥੇ 10 ਦੀ ਲਿਖਿਆ ਮਿਲੂਗਾ ਤੁਹਾਨੂੰ, ਲੈਂਥ 10 ਦੀ ਆ। ਆ ਫੈਕਟਰ ਲਿਖਿਆ ਹੋਇਆ ਜਿੱਥੇ ਇੱਥੇ 3 ਆਗਾ, 3 ਦੀ ਜਗ੍ਹਾ ਕੱਟ ਕੇ ਆਪਾਂ ਨੇ 1.5 ਕਰ ਦੇਣਾਗਾ, 1.5। ਲੈਂਥ 10 ਹੀ ਰਹੂਗੀ, ਫੈਕਟਰ ਦੇ ਵਿੱਚ 1.5 ਕਰ ਦੇਣਾਗਾ ਆਪਾਂ ਨੇ, 1.5, 1.5। ਕੀ ਨਹੀਂ ਨਿਕਲੇ ਜੀ? ਲਾਈ ਪ੍ਰਿੰਸ।